ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਰਾਤ ਥੋੜੀ ਜਿਹੀ ਹੋ ਗਈ ਬਾਰਿਸ਼, ਹਨੇਰੀ ਬਹੁਤ ਚੱਲੀ ਆ। ਆ ਦੇਖੋ, ਹਵਾ ਬਹੁਤ ਚੱਲੀ ਆ, ਜ਼ਿਆਦਾ ਨਹੀਂ ਹੋਈ, ਬਚਾਓ ਰਹਿ ਗਿਆ, ਲੰਘ ਗਿਆ, ਟਲ ਗਿਆ। ਕਰਦੇ ਆ ਕੰਮ ਕਾਰ, ਦੇਖਦੇ ਆ ਮਸ਼ੀਨ ਦਾ ਜਿਹੜਾ ਮਾੜਾ ਮੋਟਾ ਕੋਈ ਹੋਣੇ ਵਾਲਾ, ਉੱਨੀ ਇੱਕੀ ਜੋ ਵੀ ਹੈਗੀ ਆ। ਘੁੰਮਦੇ ਆਲੇ ਦੁਆਲੇ। ਪੰਪ ਤੇ ਪੈਂਦਾ ਤੇਲ, ਉਹ ਦੂਈ 'ਚ ਪੈ ਗਿਆ, ਚੱਲੇ। ਆਹ ਦੇਖੋ ਬਚੱਤਰ ਬਾਈ, ਰੈਕ ਵਾਲਾ ਸੰਦ ਭੰਨੂ ਸੌਦਾ। ਇਹਨੇ ਕੋਈ ਵੀ ਮਸ਼ੀਨਰੀ ਆ ਤੋੜ ਕੇ ਖੜਾਉਣੀ ਹੁੰਦੀ ਆ, ਉਹ ਬੰਦਾ ਇਹ ਦੇਖੋ। ਪਹੁੰਚ ਗਏ ਜੀ ਆਪਾਂ ਸਹੌਲੀ ਤੇ ਆਹ ਪਲਾਟ ਵੱਢਣੇ ਨੇ ਆਪਾਂ ਨੇ ਆਹ ਸਾਰਾ। ਤੇ ਜਿੱਥੇ ਕਲਾਸ ਚੱਲਦੀ ਦੀ ਵੀਰ ਨੇ ਹੈਰੋਂ ਫੇਰਤੀ, ਰੌਣੀ ਕਰੂਗਾ ਇਹ ਕਣਕ ਬੀਜਣ ਲਈ। ਤੇ ਆਪਣੇ ਵਾਲੇ ਪਲਾਟਾਂ 'ਚ ਵੀ ਆਲੂਆਂ ਦੀ ਬਿਜਾਈ ਚੱਲਦੀ ਆ ਮਿੱਤਰੋ। ਉਹ ਦੇਖੋ ਜੌਂਡੀਅਰ ਫੇਰ ਰਿਹਾ ਰੂਟਾਵੇਟਰ ਤੇ ਬੀ ਪਾ ਰਹੇ ਨੇ ਆਦੇ ਪੰਜਾਹ ਇਕਵੰਜਾ ਜ਼ੀਰੋ ਪੰਜ ਨਾਲ ਲਾਡੀ ਬਾਈ ਲੱਗਿਆ ਹੋਇਆ। ਦੇਖੋ ਬਿਜਾਈ ਤੇ ਚੱਲਦਾ ਕੰਮ ਗਰੈਮੇ ਦਾ। ਇੱਧਰ ਪਰਲਾ ਪਲਾਟ ਸਾਰਾ ਇੱਧਰਲਾ ਬਿਜਾਈ ਹੋ ਗਿਆ, ਦੇਖੋ ਮਿੱਤਰੋ। ਮਿੱਤਰੋ ਕਰੋ ਚੈੱਕ ਵੱਟਾਂ, ਵੱਟਾਂ ਇਹ ਕਲਰ ਆ ਮਿੱਤਰੋ, ਇਹ ਪਾਊਡਰ ਬਣ ਨਹੀਂ ਰਿਹਾ, ਬਹੁਤ ਜ਼ੋਰ ਮਾਰ ਲਿਆ, ਬਹੁਤ ਹੀ ਜ਼ਿਆਦੇ, ਜਿੰਨਾ ਕਹਿ ਦੋ। ਚਾਰ ਵਾਰੀ ਰੂਟਰ ਵੱਜ ਲਿਆ ਇਹਦੇ, ਚਾਰ ਵਾਰੀ। ਤੇ ਕਲਰ ਹੋਣ ਕਰਕੇ ਡਲਾ ਨਹੀਂ ਭੁਰਦਾ, ਇਹ ਇਦਾਂ ਹੀ ਰਹਿਣਾ ਜਿੰਨਾ ਕੁ ਹੈਗਾ। ਤੇ ਬਾਕੀ ਨੰਗਾ ਆਲੂ ਕਿਤੇ ਨਹੀਂ ਹੈਗਾ। ਤੇ ਕਰੋ ਚੈੱਕ ਬੀ ਦੀ ਕੁਆਲਿਟੀ ਆ ਦੇਖੋ, ਅੱਖਾਂ ਦਿਖਾਉਣਾ ਤੁਹਾਨੂੰ, ਇੱਕ ਦੋ ਤਿੰਨ ਇਕੱਠੀਆਂ ਹੀ, ਚਾਰ ਪੰਜ ਛੇ, ਛੇ ਅੱਖਾਂ ਨੇ ਇਹ ਆਲੂ ਨੂੰ ਘੱਟੋ ਘੱਟ। ਦਵਾਈ ਲਾਈ ਵੀ ਆ, ਸਾਰਾ ਕੁਝ ਕਰਿਆ ਹੋਇਆ। ਤੇ ਆ ਚੱਲਦੀ ਆ ਬਿਜਾਈ, ਲਾਡੀ ਖਿੱਚੀ ਫਿਰਦਾ ਕੰਮ ਨੂੰ। ਆ ਦੇਖੋ ਨਾਲੇ ਵਢਾਈ ਦਾ ਕੰਮ ਚੱਲਦਾ ਤੇ ਨਾਲੇ ਬਿਜਾਈ ਦਾ ਚੱਲਦਾ, ਪੂਰਾ ਖਿੱਚਿਆ ਪਿਆ ਕੰਮ ਜ਼ੋਰਾਂ ਤੇ। ਬਸ ਇਹ ਮਸ਼ੀਨ ਦਾ ਇਹੀ ਫਾਇਦਾ ਵੀ ਆਪਾਂ ਨੇ ਬੀ ਆਰ ਰੇ ਉਹ ਪੂਰਾ ਕਰਨਾ ਇਹਦਾ ਬਸ, ਬਾਕੀ ਕੰਮ ਤਾਂ ਨੱਪੀ ਤੁਰੀ ਜਾਂਦੀ ਆ। ਕੀਲਿਆਂ ਦੇ ਕੀਲੇ ਬਿਜਾਈ ਕਰ ਦਿੰਦੀ ਆ। ਜੇ ਸਾਰਾ ਕੁਝ ਕੋਲ ਪਿਆ ਹੋਵੇ ਤੁਹਾਡੇ, ਖੱਤੇ ਤਿਆਰ ਚਾਹੀਦੇ ਨੇ ਵੱਧ ਤੋਂ ਵੱਧ। ਬਾਕੀ ਪਲਾਟ ਦੀ ਕਰ ਲਓ ਲੰਬਾਈ ਚੈੱਕ, ਉਹ ਤੱਕ।
ਜੀ ਪਾਤਾ ਆਪਾਂ ਨੇ ਗੇੜਾ ਪਲਾਟ ਨੂੰ, ਇਹ ਤਾਂ ਖੜੀ ਆ, ਬਾਕੀ ਵਿੱਚ ਵਿੱਚ ਮਾੜੀ ਮੋਟੀ ਖਾਇਆ। ਦੇਖੋ ਇੱਧਰ ਜਬਰੀ ਛੱਬੀ ਉਹ ਹੈ ਵੀ ਛੱਬੀ ਉਹ।
ਇੱਟ ਪਈ ਆ ਉੱਤੇ ਉਹ
ਇਹਦੇ ਟੈਂਕ ਦੀ ਹੋ ਗਈ ਸ਼ੁਰੂਆਤ, ਕਰਤਾ ਆਪਾਂ ਨੇ ਪਹਿਲਾ ਟੈਂਕ।
ਲਾਡੀ ਜੀ
ਸਾਈਡਾਂ ਲਾਉਣ ਲੱਗਿਆ ਹੁਣ ਤਾਂ।
ਸਾਈਡਾਂ ਲਾਉਣ ਲੱਗਿਆ, ਨਿਬੜ ਗਿਆ ਆਲੂਆਂ ਦਾ ਜਿਹੜੇ ਇਹਨਾਂ ਨੇ ਤਿਆਰ ਕਰੇ ਦੀ ਆ। ਤੇ ਟਰੈਕਟਰ ਵਿਚਾਰਾ ਛੋਟਾ, ਵਜਨ ਜ਼ਿਆਦੇ ਆ ਪਿੱਛੇ, ਪਰ ਫੇਰ ਵੀ ਹਿੰਮਤ ਨਹੀਂ ਹਾਰਦਾ।
ਤਿੰਨ ਥੈਲੇ ਮੂਹਰੇ ਨੇ, ਇੱਕ ਭਈਆ ਬਣਾਇਆ।
ਤਿੰਨ ਥੈਲੇ ਮੂਹਰੇ, ਇੱਕ ਭਈਆ ਬਿਠਾਇਆ ਆ, ਤਾਂ ਚੱਲਦਾ। ਆਪਾਂ ਮਿਲਦੇ ਆ। ਆ ਲੱਗ ਗਏ ਆਲੂ ਹੁਣ, ਛੱਤੀ ਸੌ ਟੂ ਨਾਲ ਖਾਲ ਪਾਉਣਗੇ ਇਹਨਾਂ 'ਚ। ਆ ਘੇਰਾ ਆਪਣਾ ਅੱਧਾ ਵੱਢਿਆ ਹੋਇਆ, ਅੱਧਾ ਅੱਜ ਵੱਢਾਂਗੇ, ਬਸ ਦੋ ਢਾਈ ਕੁ ਕਿੱਲੇ ਆ ਉਹਨੇ।
ਆ ਦੇਖੋ, ਮਿੰਟਾਂ 'ਚ ਗਿੱਲਾ ਆ ਜਾਂਦਾ ਮਿੰਟਾਂ 'ਚ। ਆਹ ਖੂੰਜਾ ਗਿੱਲਾ, ਜਿੰਨਾ ਬੈਠਿਆ ਵਾ ਗਿੱਲਾ ਤਾਂ ਬੈਠ ਗਈ। ਆ ਦੇਖੋ, ਆ ਦੇਖੋ, ਕਰੋ ਚੈੱਕ, ਪਤਾ ਨਹੀਂ ਲੱਗਦਾ ਮਿੰਟਾਂ 'ਚ। ਕਲਰੀ ਦਾ ਇਹੀ ਪੰਗਾ ਬਸ, ਕਿਤੇ ਗਿੱਲਾ ਕਿਤੇ ਸੁੱਕਾ ਲੱਗ ਕਿੱਧਰ ਨੂੰ ਜਾਂਦੀ ਆ ਮਸ਼ੀਨ ਦਾ।
ਬਸ ਆਹੀ ਕਿਆਰਾ ਗਿਰਿਆ ਹੋਇਆ ਇੱਕ।
ਜੱਸਾ ਬਾਈ ਨੇ ਲਾਤਾ ਜਿਹੜਾ ਘੇਰਾ ਵਿਚਾਲੇ ਰਹਿੰਦਾ ਸੀ, ਉਦੋਂ ਟਰਾਲੀ ਭਰ ਗਈ ਦੀ ਆਪਣੀ, ਉਹ 'ਚ ਚੱਲਦੀ ਆ ਕੰਬਾਈਨ। ਤੇ ਉਹ ਤੋਂ ਬਾਅਦ ਆਹ ਵੱਢਣਾ ਆਪਾਂ ਨੇ। ਮਾਲ ਆਇਆ ਸਟੋਰ ਚੋਂ, ਬੀਜ ਜੰਮਿਆ ਪਿਆ ਵਿੱਚ ਵਿੱਚ ਤਾਂ ਬਹੁਤ ਮੋਟਾ ਮੋਟਾ। ਲਓ ਜੀ, ਜਿਹੜੀ ਵੱਢੀ ਆ ਮਲਚਰ ਚਲਾਤਾ ਨਾਲ ਹੁੰਦੇ, ਮਲਚਰ ਦਾ ਕੰਮ ਸਟਾਰਟ ਆ। ਆ ਪਲਾਟ ਤੇ ਬਿਜਾਈ ਵੀ ਚੱਲੇ ਰਹੀ ਆ ਉੱਧਰ ਸਾਹਮਣੇ ਉਹ। ਆਓ ਜੀ, ਚੱਲਦਾ ਕੰਮ ਇੱਧਰ। ਗਵਾਂਢੀਆਂ ਨੇ ਜਿਹੜਾ ਪਾਣੀ ਪਾਇਆ ਵਾ ਸੀ ਉਹਦੇ 'ਚ, ਤੇ ਹਲੇ ਵੀ ਗਿੱਲਾ ਪਰੇ ਸਾਹਮਣੇ ਆ ਦੇਖੋ, ਇਧਰੋਂ ਪਾਣੀ ਪੈ ਗਿਆ। ਤੇ ਹੁਣ ਪਤਾ ਨਹੀਂ ਕਿੱਦਣ ਵਕਤ ਆਊਗਾ ਇਹ। ਅੱਜ ਲਿਆ ਕੇ ਬਾੜੀ ਆ, ਚਾਰ ਦਿਨਾਂ ਬਾਅਦ ਆ ਫੇਰ ਬਹਿ ਗਈ। ਸਾਰਾ ਗਿੱਲਾ ਹੀ ਆ, ਸਾਰਾ ਗਿੱਲਾ, ਸਾਰਾ ਹੀ ਗਿੱਲਾ। ਆ ਗਏ ਜੀ ਪਨੀਰੀ ਵਾਲੇ ਪਲਾਟ 'ਚ। ਇਹ ਟੇਢਾ ਹੋਇਆ ਵਾ ਕੁਛ ਪਰਸੈਂਟ ਵਿੱਚ ਵਿੱਚ। ਗਵਾਂਢੀਆਂ ਦੇ ਵੀ ਚੱਲਦੀ ਆ ਮਸ਼ੀਨਾਂ ਦੇ। ਮਿੱਤਰੋ, ਖਾਲਾਂ ਪਾਉਣ ਲੱਗੇ ਬੰਦੇ ਆਪਣੇ ਆ ਦੇਖੋ, ਨਵੇੜਤਾ ਖੇਤ ਕਲੀਅਰ ਕਰਤਾ, ਲਾਗੇ ਆਲੂ ਆ ਤਾਂ ਲਓ। ਤੇ ਆਪਣਾ ਵੀ ਉਰੋਂ ਕੰਮ ਨਿਬੜ ਗਿਆ, ਬਸ ਗਿੱਲਾ ਗਿੱਲਾ ਰਹਿ ਗਿਆ ਜਿਹੜਾ ਗਵਾਂਢੀਆਂ ਨੇ ਪਾਣੀ ਪਾਇਆ। ਤੇ ਸੱਤ ਕੁ ਵਿੱਘੇ ਜਗ੍ਹਾ ਜਿਹੜੀ ਉੱਧਰ ਹੈ ਫੈਕਟਰੀ ਕੋਲ, ਉੱਥੇ ਚੱਲਦੇ ਆ ਮਸ਼ੀਨ ਲੈ ਕੇ ਤੇ ਉਹ ਵੜਦੇ ਆ ਜਾ ਕੇ, ਉਰੋਂ ਨਿਬੜ ਗਿਆ। ਆ ਲਓ ਮੋਟਰ ਕੋਲੋਂ ਕਲੀਅਰ ਕਰਤਾ। ਚੱਲਦਾ ਜੀ ਆਪਣਾ ਮਲਚਰ, ਮਲਚਿੰਗ ਕਰਕੇ ਰੂਟਾਵੇਟਰ ਚੱਲੂਗਾ ਤੇ ਨਾਲ ਪਲਾਉ ਚੱਲਣਗੇ। ਬਵੰਜਾ ਦਸ ਚੱਲ ਰਿਹਾ ਤੇ ਪਰਲੇ ਪਲਾਟ 'ਚ ਵੜ ਜਾਣਾ, ਉਰਲੇ ਦਾ ਗੇੜੇ ਨਿਬੜ ਗਏ। ਆਓ ਜੀ ਕਰੋ ਚੈੱਕ, ਵੱਟਾਂ ਵਟਾਂ ਓਕੇ ਰਿਪੋਰਟ ਪਏ ਨੇ ਲੰਬੀਆਂ ਸਿੱਧੀਆਂ ਆ। ਗਰੈਮੇ ਇੱਕ ਨੇ ਚੋਪੜਦੀ ਆ, ਵੱਟਾਂ ਨੂੰ ਤਾਂ ਬਹੁਤ ਜ਼ਿਆਦਾ ਵਧੀਆ। ਪਲਾਟ ਆ ਟੇਢਾ ਤਾਂ ਵੀ ਮੈਨੂੰ ਲੱਗਦਾ ਲਾਡੀ ਨੇ ਚਾਰੇ ਗੇੜੇ ਲਾਏ ਨੇ, ਜਦ ਕਿ ਛੇ ਲਾਉਣੇ ਚਾਹੀਦੇ ਸੀ। ਲਾਡੀ ਵੀ ਕੰਮ ਕੱਚੇ ਕਰ ਦਿੰਦਾ ਕਈ ਵਾਰੀ। ਆਲੂਆਂ ਦੀ ਪਟਾਈ ਕਰਨੀ ਹੈ, ਇੱਕ ਗੇੜਾ ਹੁਣ ਵੀ ਮਸ਼ੀਨ ਪਾ ਕੇ ਲਾ ਦੇਣ, ਵਧੀਆ ਰਹਿਣਗੇ। ਆਲੂ ਤਾਂ ਪਈ ਨੇ ਵਿੱਚ। ਵਿੱਘੇ ਜਾ ਕੇ ਤੇ ਪਹਿਲਾ ਗੇੜਾ ਲਾ ਰਹੇ ਆ। ਉਧਰ ਨੱਕੇ ਕਿ ਨਹੀਂ ਦਾ ਗਿੱਲਾ ਦੀ ਆ, ਇਹਦੇ ਕਰਕੇ ਆਪਾਂ ਗੱਬੇ ਗੇੜਾ ਲਾ ਕੇ ਦੇਖਿਆ ਵੀ ਜੇ ਤਾਂ ਚੱਲ ਗਈ ਤਾਂ ਤਾਂ ਫਿਰ ਉਹ ਨੱਕੇ ਵਾਲੀ ਜਗ੍ਹਾ ਗਿੱਲੀ ਆ। ਉੱਪਰ ਜੀ ਗੇੜਾ ਲਾਉਣ ਲੱਗੇ ਜੀ, ਕਿਉਂਕਿ ਮੂਹਰੇ ਮੋਟਰ ਆ। ਬਾਕੀ ਕਰੋ ਚੈੱਕ ਤੁਸੀਂ ਮਗਰ। ਚੱਲਦਾ ਐਸਐਮਐਸ ਫੁਹਾਰਾ ਪੂਰੇ ਜ਼ੋਰਾਂ ਨਾਲ। ਯੂਰੀਆ ਦੀ ਬਾਲਟੀ ਅੱਜ ਆਪਾਂ ਫੇਰ ਪਾਤੀ, ਹੁਣੇ ਪਾ ਕੇ ਹਟੇ ਆ ਬਾਰਾਂ ਪਰਸੈਂਟ ਤੇ ਤੇਰਾਂ ਤੇ। ਵੀਹ ਦਾ ਟਾਈਮ ਹੋ ਗਿਆ ਤੇ ਲਾਈਟਾਂ ਲੱਗ ਗਈਆਂ ਮਿੱਤਰੋ।
ਸੱਤ ਵਿੱਘੇ ਜਗ੍ਹਾ ਉਰੇ ਬਸ। ਤੇ ਆਪਣੀ ਉਹ ਤੋਂ ਬਾਅਦ ਕਿੱਲੇ ਕੁ ਡੇਢ ਗੇੜ ਭਰਿਆ ਵਾ ਹੋਊਗਾ, ਕਿੱਲੇ ਤੋਂ ਘੱਟ ਵੀ ਹੋ ਸਕਦਾ, ਕਿੱਲਾ ਵੀ ਹੋ ਸਕਦਾ, ਚਾਰ ਵਿੱਘੇ ਵੀ ਹੋ ਸਕਦਾ। ਯਾਨੀ ਇੱਕ ਗੇੜਾ ਰਹਿ ਗਿਆ ਕੰਬਾਈਨ ਦਾ ਤਿੰਨ ਚਾਰ ਦਿਨ ਤੱਕ। ਜੇ ਅੱਜ ਲੋਟ ਆ ਜਾਂਦਾ ਤਾਂ ਨਿਬੜ ਜਾਣਾ ਸੀ ਕੰਮ ਸੌ ਦੀ ਦਾ। ਤੇ ਹੁਣ ਇੱਕ ਖੇਤ ਦਾ ਕੰਮ ਰਹਿ ਗਿਆ, ਕਿਤੇ ਜਾਂ ਤਾਂ ਆਉਣਾ ਪਊ, ਨਹੀਂ ਫਿਰ ਦੇਖ ਲਾਂਗੇ ਜੇ ਉਰੇ ਕੋਈ ਕਿਸੇ ਵੀਰ ਦੀ ਆਈ ਹੋਈ ਮਸ਼ੀਨ ਤਾਂ ਇੱਦਾਂ ਕਰ ਲਾਂਗੇ ਜਿੱਦਾਂ ਵੀ ਹੋਇਆ ਲੋਟ। ਤਰੇਲ ਸਾਜਰੀ ਲੱਗ ਜਾਂਦੀ ਆ ਪੈਣ, ਤੇ ਹੁਣ ਲੱਗ ਗਈ ਮਾੜੀ ਮੋਟੀ ਜੀ, ਤੇ ਫਤਿਹ ਹੋਣ ਕਰਕੇ ਚੱਲ ਚਾਰ ਗੇੜੇ ਨੇ ਵੀ ਲਾ ਦਿੰਦੇ ਆ। ਲਓ ਇੰਨੇ ਕੇ ਰਹਿੰਦੇ ਨੇ, ਇੱਕ ਗੇੜਾ ਇੱਧਰ ਆ ਬਸ ਵੱਟ ਦੇ ਨਾਲ। ਤੇ ਦੇਖੋ ਚੱਲਦਾ ਮਾਰੋ ਮਾਰ, ਦਾਣੇ ਆਉਂਦੇ ਨੇ, ਭਰਿਆ ਮੋਗਾ। ਲਓ ਜੀ ਮਿੱਤਰੋ, ਨਿਬੜ ਗਿਆ ਕੰਮ, ਸਾਫ਼ ਕਰਨ ਲੱਗ ਗਏ ਟੈਂਕ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਟਰੈਕਟਰ ਪਾ ਰਹੇ ਨੇ ਮਗਰ, ਹੋ ਗਏ ਵਿਹਲੇ ਤੇ ਚੱਲਦੇ ਆਂ ਪਿੰਡ ਨੂੰ। ਜੀ ਮਿੱਤਰੋ, ਜੱਸਾ ਬਾਈ ਲੈ ਚੱਲਿਆ ਟਰਾਲੀ ਛਪੰਜਾ ਵੀਹ ਪਿੰਡ ਨੂੰ, ਤੇ ਆਪਾਂ ਮਗਰੇ ਲੈ ਜਾਣੀ ਆ ਮਸ਼ੀਨ। ਲਾਣੇਦਾਰਾਂ ਨਾਲ ਜੱਸੇ ਦੇ, ਭਾਵੇਂ ਆ ਇਕੱਲੇ ਹੀ। ਰਿੰਕੂ ਬਾਈ ਐਤਕੀ ਛੱਡ ਗਿਆ ਸਾਥ ਆਪਣਾ। ਪਹਿਲਾਂ ਤਾਂ ਕਹਿੰਦਾ ਸੀ ਮੈਂ ਆਉਂਗਾ, ਫਿਰ ਉਹਨੇ ਲੈ ਲਈ ਗੱਡੀ। ਚਲੋ ਵਧੀਆ ਜੋ ਵੀ ਕੀਤਾ, ਮੁੜ ਕੇ ਆਪਾਂ ਨੂੰ ਕੋਈ ਬੰਦਾ ਮਿਲਿਆ ਨਹੀਂ ਉਹਦੇ ਕਰਕੇ ਫਿਰ ਹੁਣ ਚਲੋ ਝੋਨੇ ਦਾ ਸੀਜ਼ਨ ਹੈ, ਖਿੱਚੀ ਫਿਰਦੇ ਆ ਆਪੇ। ਵਧੀਆ ਬੰਦਾ ਨਹੀਂ ਕੋਈ ਮਿਲਿਆ ਟੱਕਰਿਆ।